ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
nabha ਵਿੱਚ ਸਾਹਮਣੇ ਆਈ ਹੈ akali leader ਦੀ ਗੁੰਡਾਗਰਦੀ ਦੀ ਘਟਨਾ। ਬਲਾਕ ਸੰਮਤੀ ਮੈਂਬਰ ਹਰਪਾਲ ਸਿੰਘ ਰਾਜਗੜ੍ਹ ਦੀ ਖਾਦ ਸਟੋਰ ਮਾਲਕ ਅਤੇ ਉਸ ਦੇ ਕਾਮੇ ਤੇ ਗੋਲੀ ਚਲਾਉਣ ਦੀ ਘਟਨਾ ਹੋਈ ਹੈ ਸੀਸੀਟੀਵੀ ਵਿੱਚ ਕੈਦ। ਸੀਸੀਟੀਵੀ ਫੁਟੇਜ ਮੁਤਾਬਕ ਹਰਪਾਲ ਸਿੰਘ ਲੁੱਟ ਦੀ ਨੀਅਤ ਨਾਲ ਸੋਮਵਾਰ ਰਾਤ ਅਨਾਜ ਮੰਡੀ ਦੇ ਸਾਹਮਣੇ ਗੁਪਤਾ ਖਾਦ ਸਟੋਰ ਤੇ ਆਇਆ ਅਤੇ ਦੁਕਾਨਦਾਰ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਵਿਰੋਧ ਕਰਨ ਤੇ ਉਸਨੇ ਦੁਕਾਨਦਾਰ ਯੋਗੇਸ਼ ਗੁਪਤਾ ਅਤੇ ਉਸਦੇ ਕਾਮੇ ਤੇ ਗੋਲੀ ਚਲਾ ਦਿੱਤੀ, ਜੋ ਕਿ ਹਸਪਤਾਲ 'ਚ ਜੇਰੇ ਇਲਾਜ ਨੇ।
ਜਿਹੜੀ ਕੱਲ ਇੱਥੇ ਇਨਸੀਡੈਂਟ ਹੋਇਆ, ਉਹਦੇ 'ਚ ਜਿਹੜੇ ਯੋਗੇਸ਼ ਗੁਪਤਾ ਤੇ ਇਹਨਾਂ ਦੇ ਦੋ ਜਿਹੜੇ ਹੈਲਪਰ ਨੇ, ਉਹਨਾਂ ਨੇ ਕਾਫੀ ਅੱਛਾ, ਬਹੁਤ ਹੀ ਅੱਛਾ ਸ਼ਲਾਘਾਯੋਗ ਕੰਮ ਕੀਤਾ। ਉਹਨਾਂ ਨੇ ਜਿਹੜਾ ਖੋਹਣ ਵਾਸਤੇ ਆਇਆ ਸੀਗਾ ਹਰਪਾਲ ਸਿੰਘ ਨਾਂ ਦਾ ਵਿਅਕਤੀ, ਉਹਨੂੰ ਉੱਥੋਂ ਮੌਕੇ ਤੋਂ, ਭਾਵੇਂ ਉਹਦੇ ਕੋਲੇ ਵੈਪਨ ਸੀ, ਬੜੀ ਸੂਝ-ਬੂਝ ਨਾਲ ਤੋਂ ਅਤੇ ਦਲੇਰੀ ਤੋਂ ਕੰਮ ਲੈਂਦੇ ਹੋਏ ਉਹਨੂੰ ਕਾਬੂ ਕੀਤਾ ਤੇ ਇਹ ਬਹੁਤ ਵੱਡੀ ਇੱਕ ਦੁਰਘਟਨਾ ਨੂੰ ਜਿਹੜਾ ਹੈਗਾ ਉਹਨਾਂ ਨੇ ਬਚਾਇਆ। ਤੇ ਅਸੀਂ ਇਹਦੀ ਪਰਚਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਵੀ ਇਹਦੇ ਪਿੱਛੇ ਜੇ ਕੋਈ ਹੋਰ ਹੈਗਾ, ਕੋਈ ਇਹਦੇ 'ਚ ਕੀ ਪਲੈਨਿੰਗ ਸੀ ਉਹਦੀ, ਉਹ ਇੰਟਰੋਗੇਸ਼ਨ ਸਾਹਮਣੇ ਲੈ ਕੇ ਆਵਾਂਗੇ।
ਸੀਸੀਟੀਵੀ ਫੁਟੇਜ ਵਿੱਚ ਦਿਖਾਈ ਦੇ ਰਿਹਾ ਹੈ ਕਿ ਜ਼ਖਮੀ ਹੋਣ ਦੇ ਬਾਵਜੂਦ ਦੁਕਾਨਦਾਰ ਅਤੇ ਉਸ ਦੇ ਨੌਕਰ ਨੇ ਹਮਲਾਵਰ ਦੀ ਬੰਦੂਕ ਨੂੰ ਨਹੀਂ ਛੱਡਿਆ। ਦੁਕਾਨਦਾਰ ਤੇ ਉਸ ਦੇ ਨੌਕਰਾਂ ਨੇ ਹਮਲਾਵਰ ਦੀ ਬੰਦੂਕ ਖੋਹ ਕੇ ਉਸੇ ਨਾਲ ਹਮਲਾਵਰ ਦੀ ਬੁਰੀ ਤਰ੍ਹਾਂ ਕੁਟਾਈ ਕੀਤੀ, ਜਿਸ ਨਾਲ ਬੰਦੂਕ ਟੁੱਟ ਗਈ ਅਤੇ ਹਮਲਾਵਰ ਜ਼ਖਮੀ ਹੋ ਗਿਆ। ਜ਼ਖਮੀ ਮੁਲਜ਼ਮ ਨੂੰ ਵੀ police ਹਿਰਾਸਤ ਵਿੱਚ pgi ਚੰਡੀਗੜ੍ਹ ਰੈਫਰ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.